ਜੇਕਰ ਅਚਾਨਕ ਤੁਹਾਡੀ ਵੀ SIM ਬੰਦ ਹੋ ਜਾਵੇ ਤਾਂ ਸਾਰਦਾਨ ਹੋ ਜਾਓ ਤੁਹਾਡੇ ਨਾਲ ਲੱਖਾਂ ਰੁਪਏ ਦੀ ਠੱਗੀ ਹੋ ਸਕਦੀ ਹੈ ਇਸ ਸਮੇਂ ਦੀ ਕਬੱਡੀ ਖਬਰ ਤੁਹਾਨੂੰ ਦੁਕਾਨ ਜਾ ਰਹੇ ਹਾਂ ਬਤੁਮਤ ਖਬਰ ਨੂੰ ਸ਼ੇਅਰ ਕਰਿਓ ਦੱਸ ਨੇ ਕਿ ਅੱਜ ਕੱਲ੍ਹ ਸਾਈਬਰ ਠੱਗਾਂ ਨੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਨਲਾਈਨ ਠੱਗੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਖਬਰ ਤੁਹਾਨੂੰ ਦੁਕਾਨ ਜਾ ਰਹੇ ਗੁਰਦਾਸਪੁਰ ਦੀ ਜਿੱਥੇ ਇੱਕ ਸੇਵਾ ਮੁਕਤ ਬੈਂਕ ਅਧਿਕਾਰੀ ਦੇ ਨਾਲ ਅਲੱਗ-ਅਲੱਗ ਖਾਤਿਆਂ ਦੇ ਵਿੱਚੋਂ 10,68,000 ਰੁਪਏ ਦੇ ਕਰੀਬ ਦੀ ਠੱਗੀ ਹੋਈ ਹੈ ਜਿਸ ਤੋਂ ਬਾਅਦ ਦੀ ਸ਼ਿਕਾਇਤ ਸਾਈਬਰ ਕ੍ਰਾਈਮ ਦਿੱਤੀ ਗਈ ਹੈ ਪੁਲਿਸ ਨੂੰ ਦਿੱਤੀ ਗਈ ਹੈ ਤਾਂ సేਵਾ ਮੁక్ਤਕਾਰੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਫੋਨ ਦੇ ਉੱਤੇ ਕrediਟ ਕਾਰਡ ਦਾ ਮੈਸੇਜ ਆਇਆ ਸੀ ਤਾਂ ਉਹਨਾਂ ਨੇ ਸੋਚਿਆ ਕਿ ਮੈਂ ਕrediਟ ਕਾਰਡ ਨਹੀਂ ਬਣਾਇਆ ਪਰ ਉਹਦੇ ਬਾਪ ਜੀ ਤੋਂ ਮੈਸੇਜ ਆਇਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਫੋਨ ਦੇ ਵਿੱਚੋਂ ਜੋ SIM ਤੇ ਨੈੱਟਵਰਕ ਬੰਦ ਹੋ ਜਾਂਦੇ ਨੇ ਤਾਂ ਬੰਦ ਹੋਣ ਤੋਂ ਬਾਅਦ ਜਦੋਂ ਉਹ ਇਸ ਨੂੰ ਚੈੱਕ ਕਰਾਉਣ ਵਾਸਤੇ SIM ਦੇ ਦਫ਼ਤਰ ਵਿੱਚ ਜਾਂਦਾ ਤਾਂ ਦੱਸਿਆ ਜਾ ਰਿਹਾ ਕਿ ਕੰਪਨੀ ਵੱਲੋਂ ਨਵਾਂ SIM ਪ੍ਰੋਵਾਈਡ ਕਰ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਜਦੋਂ ਉਹ ਆਪਣੇ ਬੈਂਕ ਹੱਤੇ ਚੈੱਕ ਕਰਦਾ ਹੈ ਤਾਂ ਬੈਂਕ ਦੇ ਵਿੱਚੋਂ ਲੱਖਾਂ ਰੁਪਏ ਇਹ ਸਾਈਬਰ ਠੱਗ ਜਿਹੜੇ ਉਡਾ ਕੇ ਲੈ ਜਾਂਦੇ ਨੇ ਤੁਸੀਂ ਵੀ ਸੁਣੋ ਇਸ ਸੇਵਾ ਮੁਕਤ ਅਧਿਕਾਰੀ ਨੇ ਹੋਰ ਕੀ ਕਿਹਾ ਹੀਰਾਲਾ ਲੱਗਰਵਾ ਰਿਟਾਇਰਡ EMPLY PNB ਆ ਸਰ 31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4:30 4:30 ਵਜੇ ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ ਮੈਂ ਇਨਕੁਆਰੀ ਕਰਨ ਲਿਆ ਸੀ ਵੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ SIM ਕਿਉਂ ਬੰਦ ਹੋਈ ਆ ਜੇਕਰ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ SIM ਕਿਉਂ ਬੰਦ ਹੋਈ ਹੈ ਸੋਚਦਾ ਰਿਹਾ ਕਿ ਸ਼ਾਇਦ ਕਾਊਂਟ ਬੰਦ ਹੋਇਆ ਕਿ SIM ਬੰਦ ਹੋਈ ਹੈ ਇਹ ਵੀ ਸੋਚਦਾ ਰਿਹਾ ਵੀ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ SIM ਬੰਦ ਹੋਈ ਹੈ ਇਹ ਚੱਕਰ 'ਚ ਮੈਂ ਪਹਿਲੀ ਤਰੀਕ ਤੱਕ ਇਹ ਵੀ ਇਦਾਂ ਦੇਖ ਚੈੱਕ ਕਰਦਾ ਰਿਹਾ ਕੁਝ ਨਹੀਂ ਪਤਾ ਲਗਾ ਸੈਟਿੰਗ 'ਚ ਵੀ ਗਿਆ ਸੈਟਿੰਗ ਚ ਵੀ ਮੈਨੂੰ ਕੁਝ ਪਤਾ ਨਹੀਂ ਲੱਗਾ ਮੋਬਾਈਲ ਸੈਟਿੰਗ ਉਹ ਤੋਂ ਬਾਅਦ 2 ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮੇਰੇ ਨੂੰ ਜਾਰੇ ਇੱਦਾਂ ਦਾ ਮੇਰੀ SIM ਬੰਦ ਹੋ ਗਈ ਹੈ ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਕੇ ਮੈਨੂੰ ਇਹ ਚੈੱਕ ਕਰਵਾ ਦਿਓ ਮੈਂ ਦੇਖ ਲੈਣਾ ਕਿ SIM ਕਿਉਂ ਬੰਦ ਹੋ ਗਈ ਹੈ ਉੱਥੇ ਮੈਂ ਗਿਆ ਵਾਂ ਸਰ 3 ਤਰੀਕ ਨੂੰ ਸਵੇਰੇ ਗਿਆ ਮੈਂ Airtel ਦੇ ਆਫਿਸ ਮੰਡੀ ਵਾਲੇ ਤੇ ਗਿਆ ਵਾਂ ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ ਮੇਰੀ SIM ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ ਉਹ ਕਹਿੰਦੇ ਸੀ ਸਿਮ ਤੁਹਾਡੀ ਬੰਦ ਹੋ ਗਈ ਆ ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ ਲੇਕਿਨ ਤੁਹਾਡੀ ਸਿਮ ਆਪਣਾ ਤੁਸੀਂ ਆਧਾਰ ਕਾਰਡ ਦਿਓ ਤੇ ਸਿਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਬਲੌਕ ਹੋ ਗਈ ਚਾਲੂ ਹੋ ਜੇਗੀ ਕੋਈ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ ਲੇਕਿਨ ਉਹਦੇ ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਉਹ ਚਾਲੂ ਨਹੀਂ ਹੋਈ ਉਹ ਮੈਂ ਟੋਲ ਫਰੀ ਨੰਬਰ ਤੇ ਫੋਨ ਕੀਤਾ ਉਹਨਾਂ ਨੂੰ ਪੁੱਛਿਆ ਕਿ ਇੱਦਾਂ ਤਾਂ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ لیکن میری ایپ ਜਿਹੜੀ ਉਹ ਚਲਦੀ ਨਹੀਂ ਪਈ ਉਹਨਾਂ ਨੇ ਕਿਹਾ ਵੀ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਸਟਾਲ ਕਰੋ ਉਸ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ ਦੁਬਾਰਾ ਦੁਬਾਰਾ ਡਾਊਨਲੋਡ ਕਰ ਲਓ ਤੇ ਦੇਖਿਆ ਮੈਂ ਇੰਸਟਾਲ ਕਰਕੇ ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ ਮੈਂ ਦੇਖਿਆ ਤੇ ਮੇਰੇ ਅਕਾਊਂਟ 'ਚ 68000 ਰੁਪਏ ਡੈਪੋਜ਼ਿਟ ਹੋ ਚੁੱਕਾ ਹੈ ਇਨ ਦਾ ਮੀਨ ਟਾਈਮ ਬੇਟੇ ਨੂੰ ਪਤਾ ਲੱਗ ਗਿਆ ਬੇਟਾ ਗੁਰਦਾਹੋਂ ਹੁੰਦਾ ਉਹਨੇ ਮੈਨੂੰ ਕਿਹਾ ਕਹਿੰਦਾ ਪਾਪਾ ਇਹ ਤਾਂ ਡਾ ਇੱਕ ਅਕਾਊਂਟ ਬੰਦ ਹੋ ਗਿਆ ਆਪਣਾ ਚੈੱਕ ਕਰੋ ਦੂਜਾ ਕਾਉਂਟ ਵੀ ਦੂਸਰਾ ਅਕਾਊਂਟ ਮੇਰਾ OD ਲਿਮਿਟ ਸੀਗੀ ਮੇਰੀ 10 ਲੱਖ ਦੀ ਲਿਮਿਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਦੀ ਸਾਰੇ ਪੈਸੇ ਉਹਦੇ ਚੋਂ ਹੀ ਨਿਕਲ ਚੁੱਕੇ ਦੇ ਹੀ 0 ਬੈਲੈਂਸ ਚਾਰ ट्रांजੈਕਸ਼ਨਾਂ ਹੀ ਜਿਦੇ ਚ ਕੋਈ ਵੀ ਪੈਸਾ ਨਹੀਂ ਲਿਆ ਗਿਆ ਮੈਂ ਉਹ ਕਿਹਾ ਕਿ ਚਲੋ ਕੰਮ ਕਰਾਵ ਲੈ ਕੇ ਮੈਂ ਉਸੇ ਲਈ ਥਾਣਾ ਸਿਟੀ ਗਿਆ ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ 'ਚ ਹੋਣੀ ਆ ਡੀਸੀ ਆਫਿਸ ਉੱਥੇ ਚਲੇ ਜਾਓ ਉੱਥੇ ਗਿਆ ਉੱਥੇ ਮੈਂ ਉਹ ਕਹਿੰਦੇ ਹੀ ਕੰਪਲੇਂਟ ਤੁਹਾਡੀ ਆਨਲਾਈਨ ਹੋਣੀ ਆ ਆਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ ਮੈਨੂੰ ਉੱਥੇ 3-4 ਘੰਟੇ ਲੱਗੇ ਲੇਕਿਨ ਜੇ ਜੇ ਕੰਪਲੇਂਟ ਉਹ ਮੈਚਰ ਨਹੀਂ ਹੋਈ ਕਾਰਨ ਕਿ ਉਹ ਨੈਟਵਰਕ ਨਹੀਂ ਆਗਾ ਮੈਂ ਗਿਆ ਕਾ ਘਰ ਆ ਗਿਆ ਵਾਂ ਸਾਢੇ 10 ਜੇ ਮੈਂ ਅਚਾਨਕ ਮੈਂ ਕਹਿੰਦਾ ਮੈਂ ਦੇਖਦਾ ਨੰਬਰ ਮੈਂ ਉਹ ਡਾਇਲ ਕੀਤਾ ਤੇ ਨੰਬਰ ਮਿਲ ਗਿਆ ਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ ਮੈਂ ਉਹਨਾਂ ਨੂੰ ਲਿਖਵਾ ਦਿੱਤਾ ਕੰਪਲੇਂਟ ਮੇਰੀ ਲਾਜ ਹੋ ਗਈ ਉਸ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਤੁਹਾਨੂੰ ਇੱਕ ਲਿੰਕ ਭੇਜਾਂਗੇ ਉਸ ਲਿੰਕ ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇਣੀ ਆ ਜੀ ਉਹ ਤੁਸੀਂ ਡਿਟੇਲ ਭਰ ਕੇ ਕੰਪਲੀਟ ਹੋ ਗਈ ਹੈ ਲੇਕਿਨ ਕੀ ਲੱਗਦਾ ਮਾਮਲੇ ਤੇ ਕਿੱਦਾਂ ਠੱਗੀ ਹੋਈ ਹੈ ਕਿੰਨੇ ਪੈਸੇ ਕਢਵਾਏ ਹੈ ਜੀ ਤੇ ਜੀ ਮੇਰੇ 68000 ਰੁਪਿਆ ਸੇਵਿੰਗ ਚੋਂ ਗਿਆ 10 ਲੱਖ ਰੁਪਿਆ ਓਡੀ ਲਿਮਟ ਆ ਮੇਰੀ ਜਿਹੜੇ ਹੁਣ ਕਿੱਥੋਂ ਕਿੱਥੇ ਦਿੱਖਦਾ ਕਾਉਂਟਰ ਜਿਹੜਾ ਸੇਵਿੰਗ ਕਾਉਂਟ ਮੇਰਾ ਪੈਨਸ਼ਨ ਆ ਕਾਉਂਟ ਸੀਗਾ ਨਹੀਂ ਨਹੀਂ ਜਿਹੜੇ ਜਿਹਦੇ ਚ ਪੈਸੇ ਗਏ ਆ ਉਹ ਕਿੱਥੋਂ ਦੇ ਕਾਉਂਟਰ ਔਰ ਮੈਂ ਦਾਦਾ ਜੀ 10 ਲੱਖ 68000 ਚ 8 ट्रांजੈਕਸ਼ਨਾਂ ਹੋਈਆਂ ਵਾਂ ਜਿਨ੍ਹਾਂ ਦੇ ਵਿੱਚੋਂ ਦੋ ਛੋਟੀ ਛੋਟੀ ट्रांजੈਕਸ਼ਨਾਂ ਪੇਟੀਐਮ ਦੀਆਂ ਵਾਂ ਇੱਕ ਦੋ ਫੇ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ ਬਾਕੀ ਮੋਟੀ ਜਿਹੜੀ ट्रांजੈਕਸ਼ਨਾਂ ਹੋਈਆਂ ਵਾਂ ਉਹ ਦਮੋ ਐਮਪੀ ਦੇ ਵਿੱਚ IDBI ਬੈਂਕਾ ਉੱਥੇ 2.5 ਲੱਖ ਰੁਪਇਆ ਗਿਆ ਜੀ 2 ਲੱਖ ਦੀ ਇੱਕ ਐਂਟਰੀ ਆ 50 ਹਜ਼ਾਰ ਰੁਪਇਆ ਐਂਟਰੀ ਆ ਉਹ ਉੱਥੇ IDBI ਬੈਂਕ ਦੇ ਦੋ ਐਂਟਰੀਆਂ ਜਿਹੜੀਆਂ ਵਾਂ ਉਹ ਕੈਨਰਾ ਬੈਂਕ ਕਲਕੱਤੇ ਦੀਆਂ ਵਾਂ ਔਰ ਇੱਕ ਐਂਟਰੀ ਜੁਨੀਅਨ ਬੈਂਕ ਆਫ ਇੰਡੀਆ ਕਲਕੱਤਾ ਦੀ ਹੈ ਮਾਮਲਾ SIM ਹੈਕਰਨ ਦਾ ਨਾਲ ਬੈਂਕ ਨਾਲ ਜੁੜਿਆ ਹੈ ਟ੍ਰਾਂਜੈਕਸ਼ਨਾਂ ਬੈਂਕ ਵਿੱਚ ਹੋਈਆਂ ਲੱਗਦਾ ਹੈ ਕਿ ਕੋਈ ਬੈਂਕ ਦਾ EMPLOYE ਜਾਂ ਕੰਪਨੀ ਦਾ AIRTEL ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਇਹਨੂੰ ਇਹਦੇ ਚੀਜ਼ ਜਿਹਦੇ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ਟ੍ਰਾਂਜੈਕਸ਼ਨਾਂ ਤੋਂ ਪਤਾ ਲੱਗਦਾ ਵਾ ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ਟ੍ਰਾਂਜੈਕਸ਼ਨ ਤੁਹਾਡੀ ਹੋ ਰਹੀ ਆ ਇਹਦੇ ਬਾਰੇ ਮੈਨੂੰ ਕੋਈ ਨਾਲ ਹੀ ਨਹੀਂ ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ ਜਿਹਦੇ ਚ ਮੈਨੂੰ ਇਹ ਸ਼ੱਕ ਹੁੰਦਾ ਵਾ ਹੋ ਸਕਦਾ ਇਹਦੇ ਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ ਨੰਬਰ 2 ਜਿਹੜੀ ਮੇਰੀ ਇਹ ਜਿਹੜੀ SIM ਬੰਦ ਹੋਈ ਜਾ ਉਹ ਚ ਵੀ ਮੈਨੂੰ ਇਹ ਲੱਗਦਾ ਕਿ ਇਹਦੀ ਥਾਰੋਲੀ ਪੂਰੀ ਤਰ੍ਹਾਂ ਮੇਰੀ FIR ਤੇ ਮੈਂ ਰਿਕਵੈਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਆ Airtel ਕੰਪਨੀ ਦੀ ਤਾਂ ਕਿ ਇਹ ਪਤਾ ਲੱਗੇ ਕਿ Airtel ਕੰਪਨੀ ਨੇ ਮੇਰੀ ਰਿਕਵੈਸਟ ਤੋਂ ਬਗੈਰ ਮੇਰੀ SIM ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ ਉਹਨਾਂ ਨਾਲ ਵੀ ਐਸੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਲੱਗਦਾ ਕਿ ਕੋਈ ਐਸਾ ਗਿਰੋਹ ਹੋ ਸਰ ਦੇ ਜਿਹਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ EMPLOYEES ਚ এনवायरमेंट ਤਾਂ ਮੈਂ ਕਹਿ ਰਿਹਾ ਕਿ ਕੋਈ ਜੋ ਕੁਝ ਵੀ ਹੋ ਰਿਹਾ ਵਾ ਹੋਰ ਵੀ ਮੈਂ ਦੋ ਚਾਰ ਨਿਊਜ਼ ਪੜੀਆਂ ਵਾਂ ਜਿਦੇ ਵਿੱਚ रिटायर्ड एम्प्लॉय और पीएनबी ਦੇ ਵਿੱਚ ਪਾਰਟਿਕুলਰਲੀ ਪੀएनबी ਦੇ ਰਿਪਲਾਈ ਜਿਹੜੇ ਆ ਰਿਟਾਇਰਡ ਰਿਪਲਾਈ ਇਫੈਕਟ ਹੋ ਰਿਹਾ ਹੈ